ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਬਾਬਾ ਲੱਖੀ ਸ਼ਾਹ ਜੀ ਵਣਜਾਰਾ, ਉਹਨਾਂ ਦੇ ਪਵਿੱਤਰ ਜੀਵਨ ਉੱਤੇ ਇੱਕ ਕਵਿਤਾ ਪੇਸ਼ ਕੀਤੀ ਜਾ ਰਹੀ ਹੈ। ਇਤਿਹਾਸ ਬੋਲਦਾ ਕਿ ਇਹਨਾਂ ਲੁਬਾਣੇ ਸਿੱਖਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਸਿੱਖੀ ਨੂੰ ਕਮਾਇਆ ਹੈ। ਕਰਤਾਰਪੁਰ ਸਾਹਿਬ ਦੀ ਉਸਾਰੀ ਵਿੱਚ, ਖਡੂਰ ਸਾਹਿਬ ਦੀ ਉਸਾਰੀ ਵਿੱਚ, ਗੋਇੰਦਵਾਲ ਸਾਹਿਬ ਦੀ ਉਸਾਰੀ ਵਿੱਚ, ਅੰਮ੍ਰਿਤ ਸਰੋਵਰ ਦੇ ਬਣਨ ਵਿੱਚ, ਸੱਚਖੰਡ ਹਰਮੰਦਰ ਸਾਹਿਬ ਦੀ ਉਸਾਰੀ ਵਿੱਚ, ਕੀਰਤਪੁਰ ਸਾਹਿਬ ਦੀ ਉਸਾਰੀ ਵਿੱਚ, ਅਨੰਦਪੁਰ ਸਾਹਿਬ ਦੀ ਉਸਾਰੀ ਵਿੱਚ ਇਹਨਾਂ ਲੁਬਾਣੇ ਸਿੱਖਾਂ ਨੇ ਮਾਇਆ ਨਾਲ ਬਹੁਤ ਵੱਡੀ ਸੇਵਾ ਕੀਤੀ ਹੈ। ਆਓ ਅੱਜ ਦੇ ਦੀਵਾਨ ਵਿੱਚ ਬਾਬਾ ਮੱਖਣ ਸ਼ਾਹ ਜੀ ਲੁਬਾਣਾ, ਬਾਬਾ ਲੱਖੀ ਸ਼ਾਹ ਜੀ ਵਣਜਾਰਾ, ਉਹਨਾਂ ਦੇ ਪਵਿੱਤਰ ਜੀਵਨ ਉਤੇ ਕਵਿਤਾ ਕਵੀਸ਼ਰ ਸੁਲੱਖਣ ਸਿੰਘ ਰਿਆੜ ਦੇ ਸਾਥੀ ਜਸਪਾਲ ਸਿੰਘ ਸੰਧੂ, ਸਤਨਾਮ ਸਿੰਘ ਪੰਡੋਰੀ ਖਾਸ, ਕੁਲਵੰਤ ਸਿੰਘ ਜੂਕੇ ਵਾਲਿਆਂ ਦੀ ਲਿਖਤ ਹੈ, ਇੰਜ ਬਿਆਨ ਕਰਦੇ ਹਨ।
ਨਹੀਂ ਕਿਸੇ ਤੋਂ ਗੁੱਝੀ ਜਾਣੇ ਜਗ ਸਾਰਾ ਹੈ, ਇੱਕ ਲੁਬਾਣਾ ਦੂਜਾ ਲੱਖੀ ਸ਼ਾਹ ਵਣਜਾਰਾ ਹੈ, ਇੱਕ ਲੁਬਾਣਾ ਦੂਜਾ ਲੱਖੀ ਸ਼ਾਹ ਵਣਜਾਰਾ ਹੈ।
ਉਹ ਸ਼ਾਹਾਂ ਦੀ ਗੱਲ ਚੱਲੂ ਜਦ ਹੂ ਰਾਜੇ ਰਾਣਿਆਂ ਦੀ, ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ, ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ।
ਇੱਕ ਸ਼ਾਹ ਨੇ ਸੀ ਪ੍ਰਗਟ ਕੀਤਾ ਤੇਗ ਬਹਾਦਰ ਨੂੰ, ਸਾਰੇ ਜੱਗ ਵਿੱਚ ਰੋਸ਼ਨ ਕੀਤਾ ਹਿੰਦ ਦੀ ਚਾਦਰ ਨੂੰ, ਸਾਰੇ ਜੱਗ ਵਿੱਚ ਰੋਸ਼ਨ ਕੀਤਾ ਹਿੰਦ ਦੀ ਚਾਦਰ ਨੂੰ।
ਉਹ ਤਵਾਰੀਖ ਗੱਲ ਦੱਸਦੀ ਹੈ ਇਤਿਹਾਸ ਪੁਰਾਣਿਆਂ ਦੀ, ਹੈ ਇਤਿਹਾਸ ਪੁਰਾਣਿਆਂ ਦੀ, ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ, ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ।
ਦੂਜੇ ਨੂੰ ਸਭ ਕਹਿੰਦੇ ਲੱਖੀ ਸ਼ਾਹ ਵਣਜਾਰਾ ਸੀ, ਦੌਲਤਮੰਦ ਅਮੀਰ ਵਪਾਰੀ ਗੁਰੂ ਪਿਆਰਾ ਸੀ। ਦੂਜੇ ਨੂੰ ਸਭ ਕਹਿੰਦੇ ਲੱਖੀ ਸ਼ਾਹ ਵਣਜਾਰਾ ਸੀ, ਦੌਲਤਮੰਦ ਅਮੀਰ ਵਪਾਰੀ ਗੁਰੂ ਪਿਆਰਾ ਸੀ, ਦੌਲਤਮੰਦ ਅਮੀਰ ਵਪਾਰੀ ਗੁਰੂ ਪਿਆਰਾ ਸੀ।
ਓ ਬਾਈ ਗੁਰੂਆਂ ਦੇ ਟੋਲੇ ਬਣ ਗਏ ਮੰਡੀ ਕਾਣਿਆਂ ਦੀ, ਬਾਈ ਗੁਰੂਆਂ ਦੇ ਟੋਲੇ ਬਣ ਗਏ ਮੰਡੀ ਕਾਣਿਆਂ ਦੀ, ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ, ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ।
ਭਟਕ ਰਹੀ ਸੀ ਸੰਗਤ ਬਾਝੋਂ ਗੁਰੂ ਪਿਆਰੇ ਦੇ, ਝਲਕ ਪਾਉਣ ਲਈ ਤਰਸ ਰਹੀ ਸੀ ਗੁਰੂ ਦਿਦਾਰੇ ਦੇ, ਝਲਕ ਪਾਉਣ ਲਈ ਤਰਸ ਰਹੀ ਸੀ ਗੁਰੂ ਦਿਦਾਰੇ ਦੇ।
ਉਹ ਸਿੱਖ ਕੌਮ ਨੂੰ ਦੇਣ ਬੜੀ ਹੈ ਸਿੱਖ ਨਿਮਾਣਿਆਂ ਦੀ, ਹਾਂ ਬਈ ਸਿੱਖ ਨਿਮਾਣਿਆਂ ਦੀ, ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ। ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ।
ਚੌਕ ਚਾਂਦਨੀ ਜਦੋਂ ਔਰੰਗੇ ਜ਼ੁਲਮ ਕਮਾਇਆ ਸੀ, ਨਾਵੇਂ ਗੁਰੂ ਨੂੰ ਬੇਰਹਿਮੀ ਨਾਲ ਸ਼ਹੀਦ ਕਰਾਇਆ ਸੀ। ਚੌਕ ਚਾਂਦਨੀ ਜਦੋਂ ਔਰੰਗੇ ਜ਼ੁਲਮ ਕਮਾਇਆ ਸੀ, ਨਾਵੇਂ ਗੁਰੂ ਨੂੰ ਬੇਰਹਿਮੀ ਨਾਲ ਸ਼ਹੀਦ ਕਰਾਇਆ ਸੀ। ਨਾਵੇਂ ਗੁਰੂ ਨੂੰ ਬੇਰਹਿਮੀ ਨਾਲ ਸ਼ਹੀਦ ਕਰਾਇਆ ਸੀ।
ਉਹ ਸ਼ਾਹ ਆਉਣਗੇ ਯਾਦ ਜਦੋਂ ਗੱਲ ਹੋਊ ਘਰਾਣਿਆਂ ਦੀ। ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ। ਦੋ ਸ਼ਾਹਾਂ ਦਾ ਇਹ ਪਰਿਵਾਰ ਹੈ ਕੌਮ ਲੁਬਾਣਿਆਂ ਦੀ।
ਲੱਖੀ ਸ਼ਾਹ ਨੇ ਸਤਿਗੁਰ ਦਾ ਧੜ ਘਰੇ ਲਿਆ ਕੇ ਤੇ ਕਰ ਦਿੱਤਾ ਸਸਕਾਰ ਜਦੋਂ ਘਰੇ ਅੱਗ ਲਗਾ ਕੇ ਤੇ, ਕਰ ਦਿੱਤਾ ਸਸਕਾਰ ਜਦੋਂ ਘਰੇ ਅੱਗ ਲਗਾ ਕੇ ਤੇ।
ਉਹ ਗਾਥਾ ਗਾਉਣ ਪ੍ਰੇਮੀ, ਗਾਥਾ ਗਾਉਣ ਪ੍ਰੇਮੀ ਦੋਵੇਂ ਗੁਰ ਪਰਵਾਣਿਆਂ ਦੀ।
ਗਾਥਾ ਗਾਉਣ ਪ੍ਰੇਮੀ ਦੋਵੇਂ ਗੁਰ ਪਰਵਾਣਿਆਂ ਦੀ।
ਦੋ ਸ਼ਾਹਾਂ ਦਾ ਏ ਪਰਿਵਾਰ ਹੈ ਕੌਮ ਲੁਬਾਣਿਆਂ ਦੀ। ਦੋ ਸ਼ਾਹਾਂ ਦਾ ਏ ਪਰਿਵਾਰ ਹੈ ਕੌਮ ਲੁਬਾਣਿਆਂ ਦੀ।